ਹਰ ਘਰ ਦੇ ਵਿੱਚ ਇਹ ਇੱਕ ਨਿਯਮ ਜ਼ਰੂਰ ਬਣਾਓ, ਕਿਉਂਕਿ ਸੰਗਤ ਜੀ, ਜੇਕਰ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣਾ ਹੈ, ਸੁਖੀ ਰਹਿਣਾ ਹੈ, ਜੀਵਨ ਦੇ ਵਿੱਚ ਤਰੱਕੀ ਕਰਨੀ ਆ, ਤਾਂ ਸਾਨੂੰ ਆਪਣੇ ਜੀਵਨ ਦੇ ਵਿੱਚ ਕੁਝ ਚੰਗੀਆਂ ਆਦਤਾਂ, ਕੁਝ ਚੰਗੇ ਨਿਯਮ ਜ਼ਰੂਰ ਲਿਆਉਣੇ ਪੈਣਗੇ। ਤਾਂ ਸਿਰਫ ਜੇਕਰ ਤੁਸੀਂ ਆਪਣੇ ਘਰ ਵਿੱਚ ਆਹ ਇੱਕ ਨਿਯਮ ਬਣਾ ਲਿਆ ਕਿ ਹਰ ਐਤਵਾਰ ਵਾਲੇ ਦਿਨ ਅਸੀਂ ਗੁਰੂ ਘਰੇ ਜ਼ਰੂਰ ਜਾਣਾ ਹੈ, ਤਾਂ ਤੁਹਾਡੇ ਇਸ ਇੱਕ ਨਿਯਮ ਨੇ ਤੁਹਾਡੇ ਜੀਵਨ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲਾਵ ਕਰਨੇ ਆ। ਸੰਗਤ ਜੀ, ਵੈਸੇ ਤਾਂ ਹਰੇਕ ਗੁਰਸਿੱਖ ਨੂੰ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣ ਦਾ, ਉੱਠ ਕੇ ਨਾਮ ਜਪਣ ਦਾ, ਗੁਰੂ ਘਰੇ ਜਾਣ ਦਾ ਹੁਕਮ ਆ। ਪਰ ਜਿਹੜੇ ਭੈਣ ਭਰਾ ਹਰ ਰੋਜ਼ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਹਰ ਰੋਜ਼ ਗੁਰੂ ਘਰੇ ਨਹੀਂ ਜਾ ਪਾਉਂਦੇ, ਉਹ ਘੱਟੋ ਘੱਟ ਹਫ਼ਤੇ ਦਾ ਇੱਕ ਦਿਨ ਨਿਯਮ ਜ਼ਰੂਰ ਬਣਾਓ। ਸਮਾਂ ਤੁਸੀਂ ਆਪਣੇ ਹਿਸਾਬ ਦੇ